ਪਹਿਲਾਂ ਤਾਂ ਮੈਂ ਸਭ ਤੋਂ ਤੁਹਾਡੇ ਪੱਤਰਕਾਰ ਵੀਰਾਂ ਦਾ, ਪ੍ਰਿੰਟ ਮੀਡੀਆ ਵਾਲੇ ਦਾ, ਇਲੈਕਟ੍ਰੋਨਿਕ ਮੀਡੀਆ ਵਾਲੇ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸ਼ੋਰਟ ਨੋਟਿਸ ਦੇ ਵਿੱਚ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦੇ ਉੱਪਰ ਪਹੁੰਚੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕੁਝ ਦਿਨ ਪਹਿਲਾਂ ਹੀ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਸੀਗਾ, ਜਯੰਤੀ ਸੀ, ਬੜੀ ਵੱਡੀ ਪੱਧਰ ਦੇ ਉੱਪਰ ਐਤਕੀ ਮਨਾਈ ਗਈ ਹੈ। ਐਤਕੀ ਬੜੀ ਖੁਸ਼ੀ ਦੀ ਗੱਲ ਤਾਂ ਇਹ ਹੈ ਵੀ ਸਾਰੇ ਸਮਾਜ ਨੇ ਰਲ ਕੇ ਮਨਾਈ ਹੈ। ਅੱਗੇ ਇਕੱਲੇ ਐਸਸੀ ਭਾਈਚਾਰਾ ਮਨਾਉਂਦਾ ਹੁੰਦਾ ਸੀ, ਐਤਕੀ ਪਿੰਡਾਂ ਦੇ ਵਿੱਚ ਵੱਡੇ ਇਕੱਠ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਨੁੱਕੜ ਮੀਟਿੰਗਾਂ, ਨਾਟਕ ਖੇਡੇ ਗਏ, ਡਰਾਮੇ ਕੀਤੇ ਗਏ। ਜੇ ਮੇਰਾ ਕਹਿਣ ਦਾ ਭਾਵ ਵੱਡੀ ਪੱਧਰ ਦੇ ਉੱਪਰ ਐਤਕੀ ਜਿਹੜਾ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਨ ਸੀ ਉਹ ਮਨਾਇਆ ਗਿਆ। ਇਹ ਉਸ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਅਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਵੱਡਾ ਇੱਕ ਇਤਿਹਾਸਕ ਫੈਸਲਾ ਕੀਤਾ ਸੀਗਾ। ਜਿਵੇਂ ਮਾਨ ਸਾਹਿਬ ਨੇ ਜੱਦੀ ਪਿੰਡ ਜਾ ਕੇ ਖਟਕੜ ਕਲਾਂ ਵਿਖੇ ਸਹੁੰ ਚੁੱਕੀ ਸੀ ਨਾ, ਸਾਡੇ ਦਿੱਲੀ ਦੇ ਵਿੱਚ ਵੀ ਜਿੰਨੀਆਂ ਵੀ ਸਾਡੇ ਦਫ਼ਤਰ ਨੇਗੇ ਸਾਰਿਆਂ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਜਿਹੜੀ ਤਸਵੀਰ ਸੀ ਉਹ ਆਪਣੀ ਆਮ ਆਦਮੀ ਪਾਰਟੀ ਨੇ ਲਾਗੂ ਕੀਤੀ ਹੈ। ਅਤੇ ਫਿਰ ਪੰਜਾਬ ਦੇ ਵਿੱਚ ਭਾਵੇਂ ਐਮ ਸੀ ਦਾ ਦਫ਼ਤਰ ਹੋਵੇ, ਭਾਵੇਂ ਕੋਈ ਸਾਡੇ ਸਰਕਾਰੀ ਦਫ਼ਤਰ ਹੋਵੇ, ਸਾਰਿਆਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਲਾਗੂ ਕਰਤਾ ਵੀ ਬਾਬਾ ਸਾਹਿਬ ਦੀ ਫੋਟੋ ਆ ਉਹ ਲੱਗਣੀ ਚਾਹੀਦੀ ਆ, ਐਤਕੀ ਲੱਗੀ ਆ। ਅਤੇ ਇਸ ਗੱਲ ਦੀ ਬੜੀ ਸਾਡੇ ਸ਼ਹੀਦਾਂ ਨੂੰ ਬੜਾ ਯਾਨੀ ਕਿ ਕਹਿਣ ਦਾ ਭਾਵ ਸਾਨੂੰ ਵੀ ਜਿੱਥੇ ਪਾਰਟੀ ਨੂੰ ਸਿਹਰਾ ਜਾਂਦਾ, ਉੱਥੇ ਸਾਡੇ ਸ਼ਹੀਦ ਆ, ਜੇ ਜਿੰਨਾ ਅਸੀਂ ਸ਼ਹੀਦਾਂ ਨੂੰ ਯਾਦ ਕਰਾਂਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਫੇਰ ਹੀ ਉਹਨਾਂ ਨੂੰ ਯਾਦ ਕਰਨਗੀਆਂ ਜੇ ਅਸੀਂ ਉਹਨਾਂ ਨੂੰ ਯਾਦ ਕਰਾਂਗੇ। ਅਤੇ ਉਸ ਤੋਂ ਬਾਅਦ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ। ਹਾਈ ਕੋਰਟ ਦੇ ਵਿੱਚ ਸਾਡੀ ਇਹ ਨਾ ਲੰਮੇ ਸਮੇਂ ਤੋਂ ਡਿਮਾਂਡ ਹੁੰਦੀ ਸੀਗੀ, ਅਸੀਂ ਵਿਰੋਧੀ ਧਿਰ 'ਚ ਰਹੇ ਹਾਂ, ਸਾਡੀ ਸਭ ਤੋਂ ਮੁੱਖ ਡਿਮਾਂਡ ਇਹ ਸੀਗੀ ਵੀ ਉੱਥੇ ਐਸਸੀ ਬੰਦੇ ਨੂੰ ਜਿਹੜਾ ਸਾਡਾ ਏ ਜੀ ਆਫਿਸ ਆ ਹਾਈ ਕੋਰਟ ਦੇ ਵਿੱਚ, ਐਸਸੀ ਬੰਦੇ ਨੂੰ ਉੱਥੇ ਰਿਜ਼ਰਵੇਸ਼ਨ ਦੇ ਤੌਰ 'ਤੇ ਯਾਨੀ ਕਿ ਲਾਅ ਅਫਸਰ ਲਾਇਆ ਨਹੀਂ ਸੀ ਜਾਂਦਾ ਹੈਗਾ। ਐਤਕੀ ਪਹਿਲੇ ਵਾਰੀ ਹੋਇਆ, ਮੁੱਖ ਮੰਤਰੀ ਸਾਹਿਬ ਨੇ ਅਠਵੰਜਾ ਪੋਸਟਾਂ ਕ੍ਰੀਏਟ ਕਰਕੇ ਐਸਸੀ ਭਾਈਚਾਰੇ ਦੇ ਜਿੰਨੇ ਐਡਵੋਕੇਟ ਸੀਗੇ ਉਹਨਾਂ ਨੂੰ ਦਿੱਤੀਆਂ, ਅਤੇ ਜਿਹਦੇ ਨਾਲ ਬਹੁਤ ਮਾਣ ਮਹਿਸੂਸ ਹੁੰਦਾ ਸਾਨੂੰ ਦੱਸਦਿਆਂ ਨੂੰ ਵੀ ਅਸੀਂ ਆਹ ਪਾਰਟੀ 'ਚ ਕੰਮ ਕਰਦੇ ਹਾਂ। ਅਤੇ ਨਹੀਂ ਪਿਛਲੀਆਂ ਸਰਕਾਰਾਂ ਕਿੰਨੀਆਂ ਸਰਕਾਰਾਂ ਲੰਘੀਆਂ, ਹਰੇਕ ਵਾਰੀ ਡਿਮਾਂਡ ਵੀ ਹੁੰਦੀ ਸੀ, ਪਰ ਕਿਸੇ ਨੇ ਅੱਜ ਤੱਕ ਇਹ ਡਿਮਾਂਡ ਪੂਰੀ ਨਹੀਂ ਸੀ ਕੀਤੀ, ਕਿਉਂਕਿ ਕਹਿੰਦੇ ਐਸਸੀ ਹੈ ਤਾਂ ਹਾਈ ਕੋਰਟ ਤਾਂ ਹਾਈ ਕੋਰਟ ਤੱਕ ਤਾਂ ਐਸਸੀ ਨੂੰ ਪਤਾ ਹੀ ਨਹੀਂ ਹੁੰਦਾ। ਭਰਾਵੋ, ਹੁਣ ਤਾਂ ਐਸਸੀ ਬਹੁਤ ਪੜ੍ਹ ਲਿਖ ਗਏ ਆ, ਬੜੀ ਤਰੱਕੀ ਕਰ ਗਏ ਆ, ਅਤੇ ਤੁਸੀਂ ਅੱਜ ਇੱਕੀਵੀਂ ਸਦੀ 'ਚ ਵੀ ਜਾ ਕੇ ਇਹ ਗੱਲ ਕਹੋ ਵੀ ਇਹ ਸ਼ੋਭਾ ਨਹੀਂ ਦਿੰਦੀ ਹੈਗੀ। ਅਤੇ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਇਸ ਗੱਲ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਉਂਦੇ ਸਾਰ ਹੀ ਜਾਣੀ ਕਿ ਜਾਣੀ ਕਿ ਫੈਸਲਾ ਕਰਕੇ ਸਾਡਾ ਕਹਿਣਾ ਸਾਰਿਆਂ ਦਾ ਮੰਨਿਆ ਐਸਸੀ ਸਮਾਜ ਦਾ। ਇਸ ਗੱਲ ਦੀ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ। ਅਠਵੰਜਾ ਦੇ ਵਿੱਚੋਂ ਪੰਦਰਾਂ ਪੋਸਟਾਂ ਜਿਹੜੀਆਂ ਸੀਗੀਆਂ ਉਹ ਰਹਿ ਗਈਆਂ ਸੀਗੀਆਂ, ਜਿਹਦੀ ਕਰਕੇ ਉਹ ਪੰਦਰਾਂ ਪੋਸਟਾਂ ਦਾ ਕਾਰਨ ਲੱਭਿਆ ਫਿਰ ਵੀ ਕਿਉਂ ਰਹਿ ਗਈਆਂ। ਉਹ ਇਹਨਾਂ ਦੀ ਜਿਹੜਾ ਟੈਕਸ ਰਿਟਰਨ ਹੁੰਦੀ ਆ ਉਹ ਜ਼ਿਆਦਾ ਸੀਗੀ, ਕਿਸੇ ਦੀ ਲਾ ਲਓ ਇਹ ਵੀਹ ਲੱਖ ਸੀ, ਕਿਸੇ ਦੀ ਦਸ ਲੱਖ ਸੀ, ਉਹ ਪ- ਪੰਜਾਹ ਪਰਸੈਂਟ ਘਟਾਤੀ ਉਹਦੇ ਵਿੱਚੋਂ ਸਿੱਧੀ। ਉਹ ਕੁਝ ਦਿਨ ਪਹਿਲਾਂ ਹੀ ਕੈਬਨਿਟ ਦੇ ਵਿੱਚ ਫੈਸਲਾ ਕੀਤਾ ਗਿਆ ਵੀ ਜਿਹੜੀ ਇਹਨਾਂ ਦੀ ਟੈਕਸ ਰਿਟਰਨ ਆ ਉਹ ਘਟਾ ਕੇ ਵੀ ਉਹ ਵੀ ਪੋਸਟਾਂ ਭਰੀਆਂ ਜਾਣ, ਕਿਉਂਕਿ ਸਾਰਿਆਂ ਕੋਲ ਉਨੇ ਪੈਸੇ ਹੁੰਦੇ ਨਹੀਂ ਹੈਗੇ। ਉਹ ਟੈਕਸ ਰਿਟਰਨ ਆ ਜਿਹੜੀ ਪੰਜਾਹ ਪਰਸੈਂਟ ਘਟਾ ਕੇ ਅਤੇ ਉਹ ਵੀ ਪੋਸਟਾਂ ਭਰਨ ਦਾ ਵਾਅਦਾ ਕੀਤਾ। ਮੇਰਾ ਕਹਿਣ ਦਾ ਭਾਵ ਐਡਾ ਵੱਡਾ ਫੈਸਲਾ ਇੰਨੇ ਲੰਮੇ ਅਰਸੇ ਤੋਂ ਬਾਅਦ ਐਸੀਆਂ ਲਈ ਲਿਆ ਗਿਆ, ਇਹ ਇੱਦੋਂ ਕੋਈ ਵੱਡੀ ਖੁਸ਼ੀ ਨਹੀਂ ਹੋ ਸਕਦੀ ਸਾਡੇ ਐਸੀ ਸਮਾਜ ਦੇ ਲਈ, ਕਿਉਂਕਿ ਕਿੰਨੇ ਸਾਡੇ ਕੇਸ ਹੁੰਦੇ ਸੀਗੇ ਜਿਹੜੇ ਹਾਈ ਕੋਰਟ ਜਾਂਦੇ ਦਮ ਤੋੜ ਜਾਂਦੇ, ਸਾਡੇ ਉੱਥੇ ਵਕੀਲ ਵਕੀਲ ਨਹੀਂ ਸੀ ਹੁੰਦੇ, ਉੱਥੇ ਸਾਡੇ ਕੇਸ ਸਿਰੇ ਨਹੀਂ ਚੜ੍ਹਦੇ। ਇਸ ਕਰਕੇ ਸਾਡੇ ਲਈ ਬਹੁਤ ਵੱਡਾ, ਜਿੱਥੇ ਮਾਣ ਵਾਲੀ ਗੱਲ ਆ ਉੱਥੇ ਖੁਸ਼ੀ ਵਾਲੀ ਗੱਲ ਆ, ਜਿਹਦੀ ਕਰਕੇ ਅੱਜ ਜਿਹੜੀ ਮੀਟਿੰਗ ਆ ਬੁਲਾਈ ਗਈ ਆ। ਤੁਹਾਡਾ ਮੈਂ ਧੰਨਵਾਦ ਕਰਦਾ ਜਿਹੜੇ ਤੁਸੀਂ ਸ਼ੋਰਟ ਨੋਟਸ ਦੇ ਵਿੱਚ ਸਾਨੂੰ ਆ ਕੇ ਇਹ ਮਾਣ ਬਖਸ਼ਿਆ। ਫਿਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੇ ਕੌਮੀ ਕਨਵੀਨਰ ਦਾ, ਜਿਨ੍ਹਾਂ ਨੇ ਉਹਨਾਂ ਦੀਆਂ ਤਸਵੀਰਾਂ ਦਫ਼ਤਰਾਂ ਵਿੱਚ ਲਾ ਕੇ ਅਤੇ ਆਹ ਸਭ ਤੋਂ ਵੱਡਾ ਜਿਹੜਾ ਇਤਿਹਾਸਕ ਫੈਸਲਾ ਕਰਕੇ ਸਾਡੇ ਐਡਵੋਕੇਟ ਐਡੀਸ਼ਨਲ ਏ ਜੀ ਅਤੇ ਜਿਹੜੇ ਦਫ਼ਤਰ ਦੇ ਵਿੱਚ ਸਾਡੀਆਂ ਐਸੀ ਪੋਸਟਾਂ ਜਿਹੜੀਆਂ ਨੇ ਉਹਨਾਂ ਨੂੰ ਲਾਗੂ ਕੀਤਾ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਅ, ਬਲਾਕ ਮਹਿਲ ਕਲਾਂ ਦੇ ਵਿੱਚ ਤੁਸੀਂ ਇਹੋ ਜਿਹਾ ਕੀ ਕਰ ਰਹੇ ਹੋ ਤੇ ਜਿਹੜੀਆਂ ਅਧੂਰੇ ਕੰਮ ਰਹਿ ਗਏ, ਮਤਲਬ ਕਿ ਦੋ ਵਾਰ ਐਮਐਲਏ ਬਣ ਚੁੱਕੇ ਹੋ, ਤੋਂ ਜਲਦੀ ਤੋਂ ਜਲਦੀ ਆਪਾਂ ਕਰਾਉਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਯੂਥ ਸਰਵੇ ਦੇ ਵਿੱਚ।
ਅਧੂਰੇ ਕੰਮ ਜੀ ਸਾਡਾ ਵੱਡਾ ਜਿਹੜਾ ਫੋਕਸ ਸਾਡਾ ਕਮਿਊਨਿਟੀ ਇੱਥੇ ਜਿਹੜਾ ਹੈਗਾ ਮਹਿਲ ਕਲਾਂ ਇੱਕ ਸਾਡਾ ਕੰਪਲੈਕਸ ਦੀ ਹੈ। ਸਾਡੇ ਕੋਈ ਬੀ ਡੀ ਓ ਕਿਤੇ ਬਹਿੰਦਾ, ਤਹਿਸੀਲਦਾਰ ਕਿਤੇ ਬਹਿੰਦਾ, ਵੀ ਇੱਥੇ ਕੰਪਲੈਕਸ ਬਣ ਜੇ ਇੱਕ ਵਧੀਆ, ਜਿਹਦੇ ਵਿੱਚ ਗੈਸਟ ਹਾਊਸ ਵੀ ਹੋਵੇ ਅਤੇ ਇਹ ਸਾਰੇ ਪ੍ਰਬੰਧ ਆ ਜਿਹੜੇ ਪਟਵਾਰੀ ਤੋਂ ਲਾ ਕੇ ਕਹਿਣ ਦਾ ਭਾਵ ਐਸ ਡੀ ਐਮ ਤੱਕ ਸਾਰੇ ਏ ਡੀ ਸੀ ਤੱਕ ਉੱਥੇ ਬੈਠਣ। ਇਹ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਾਉਣ ਦਾ ਪੂਰਾ ਇਹ ਹਿੱਸਾ ਵਾ। ਮਾਣਯੋਗ ਮੁੱਖ ਮੰਤਰੀ ਸਾਹਿਬ ਜਵਾਬ ਦਿੰਦੇ ਨਹੀਂ ਹੈਗੇ। ਜਿੰਨੇ ਕੰਮ ਆਪਣੇ ਸਰਕਾਰ ਦੇ ਵਿੱਚ ਹੋਏ ਨੇ ਪਿੰਡਾਂ ਦੇ ਵਿੱਚ, ਇਤਿਹਾਸ ਦੇ ਵਿੱਚ ਪਹਿਲੇ ਵਾਰੀ ਆ। ਤੁਸੀਂ, ਮੈਂ ਵੀ ਤੁਹਾਡਾ ਭਰਾ ਰਿਹਾ, ਪੱਤਰਕਾਰੀ ਕਰਦਾ ਰਿਹਾ, ਨਹੀਂ ਮਗਰਲੇ ਇੱਕ ਸਾਲ ਕੰਮ ਹੁੰਦੇ ਸੀ ਸਾਰੀਆਂ ਸਰਕਾਰਾਂ 'ਚ, ਉਹ ਵੋਟਾਂ ਮੌਕੇ ਕੰਮ ਹੁੰਦੇ ਸੀ। ਸਾਡੀ ਸਰਕਾਰ ਆ ਜਿਹਨੇ ਆਉਣ ਸਾਰ ਛੇ ਸੌ ਬਿਜਲੀ ਯੂਨਿਟ ਮਾਫ਼ ਕੀਤੀ ਹੈ, ਜਿਹਨੇ ਆਉਣ ਸਾਰ ਟੋਲ ਟੈਕਸ ਚੌਦਾਂ ਪੰਜਾਬ ਦੇ ਵਿੱਚੋਂ ਬੰਦ ਕੀਤੇ। ਇਹ ਟੋਲ ਟੈਕਸਾਂ ਵਾਲਾ ਕੋਈ ਫੈਸਲਾ ਮਾੜਾ ਮੋਟੀ ਗੱਲ ਨਹੀਂ ਹੈਗੀ। ਕਿਸੇ ਸਰਕਾਰ ਦੇ ਕਿਸੇ ਦੀ ਹਿੰਮਤ ਹੀ ਨਹੀਂ ਪਈ ਅਜੇ ਤੱਕ ਟੋਲ ਟੈਕਸ ਬੰਦ ਕਰਨ ਦੀ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸੱਠ ਲੱਖ ਰੁਪਈਆ ਸਾਡੀਆਂ ਜੇਬਾਂ 'ਚੋਂ ਬਚਦਾ। ਫਿਰ ਕਹਿੰਦੇ ਇਹਨਾਂ ਤੋਂ ਲੁੱਕ ਨਹੀਂ ਪੈਣੀ। ਆ ਬਣਦੀ ਹੈ ਨਾ ਨਵੀਂ ਸੜਕ ਬਣੀ ਜਾਂਦੀ ਹੈ ਮੁੱਲਾਂਪੁਰ ਵਾਲੀ ਆ, ਜਿਹੜੇ ਦੋ ਟੋਲ ਇੱਥੇ ਚੁਕਾਏ ਨੇ, ਲੁੱਕ ਵੀ ਪੈ ਰਹੀ ਆ, ਕੰਮ ਵੀ ਸਾਰੇ ਹੋਏ ਆ, ਟੋਲ ਵੀ ਬੰਦ ਹੋਇਆ, ਯਾਨੀ ਕਿ ਲੋਕਾਂ ਦੀ ਜੇਬ ਦਾ ਵਿੱਚ ਬਹੁਤ ਵੱਡਾ ਜਿਹੜਾ ਫਾਇਦਾ ਹੋਇਆ। ਅਤੇ ਹੋਰ ਅਨੇਕਾਂ ਕੰਮ ਨੇ, ਜਿਵੇਂ ਸਾਡੇ ਸ਼ਹੀਦ ਜਵਾਨ ਹੁੰਦੇ ਸੀਗੇ ਜਿਨ੍ਹਾਂ ਦੇ ਅਸੀਂ ਹਮੇਸ਼ਾ ਹੀ ਸੁੱਖ ਮੰਨਦੇ ਸੀ, ਜੈ ਜਵਾਨ ਜੈ ਕਿਸਾਨ, ਅਤੇ ਉਹਨਾਂ ਦੇ ਸਾਡੇ ਫੌਜੀ ਵੀਰਾਂ ਦੇ ਲਈ ਜਿਹੜੇ ਸਾਡੇ ਸ਼ਹੀਦ ਹੋ ਜਾਂਦੇ ਬਾਰਡਰਾਂ ਦੇ ਉੱਪਰ, ਉਹਨੇ ਇੱਕ ਕਰੋੜ ਦੀ ਸਨਮਾਨ ਰਾਸ਼ੀ ਰੱਖੀ ਹੋਈ ਹੈ ਸਰਕਾਰ ਨੇ, ਭੋਗ ਤੋਂ ਪਹਿਲਾਂ ਪਹਿਲਾਂ ਦੇ ਦਿੰਦੇ ਆ ਜਾਂ ਭੋਗ 'ਤੇ ਦੇ ਦਿੰਦੇ ਆ। ਇਹ ਬਹੁਤ ਵੱਡਾ ਇਤਿਹਾਸਕ ਫੈਸਲਾ, ਸਰਕਾਰੀ ਨੌਕਰੀ ਮਿਲਦੀ ਹੈ।
ਜੇ ਜਿਹੜੀਆਂ ਸੜਕ ਸੁਰੱਖਿਆ ਵਾਲੀਆਂ ਗੱਡੀਆਂ ਨੇ, ਇਹਨਾਂ ਨੇ ਤਾਂ ਕਮਾਲ ਹੀ ਕਰਤੀ ਜੀ। ਇਹ ਤਾਂ ਵੀ ਲਾ ਲਓ ਤੁਸੀਂ ਦਸ ਮਿੰਟਾਂ 'ਚ ਉਹ ਗੱਡੀ ਪਹੁੰਚ ਜਾਂਦੀ ਹੈ। ਸਾਡੀਆਂ ਧੀਆਂ ਭੈਣਾਂ ਰਾਤ ਨੂੰ ਹੁਣ ਆਰਾਮ ਨਾਲ ਸਫ਼ਰ ਕਰ ਸਕਦੀਆਂ ਨੇ, ਕੋਈ ਗੱਲਬਾਤ ਹੋ ਜੇ ਤਾਂ ਉਹ ਦਸ ਮਿੰਟਾਂ 'ਚ ਗੱਡੀ ਉੱਥੇ ਪਹੁੰਚ ਕੇ ਸੇਵਾਵਾਂ ਦੇ ਦਿੰਦੀ ਹੈ, ਜਿਹਦੇ ਨਾਲ ਅਨੇਕਾਂ ਤਾਂ ਜਾਨਾਂ ਬਚਦੀਆਂ ਨੇ ਉਹਦੇ ਨਾਲ। ਅਤੇ ਇਸ ਕਰਕੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰ ਅਨੇਕਾਂ ਕੰਮ ਨੇ ਪਿੰਡਾਂ ਦਾ ਜਿਹੜਾ ਸਾਡੇ ਵਿਕਾਸ ਦੇ ਕੰਮ ਚੱਲਦੇ ਆ, ਮੈਨੂੰ ਨਹੀਂ ਲੱਗਦਾ ਕਰੋੜਾਂ ਰੁਪਈਆ ਹਰੇਕ ਪਿੰਡਾਂ ਦੇ ਵਿੱਚ ਪਹੁੰਚ ਚੁੱਕਿਆ ਵਾ ਸਾਡਾ। ਆਉਣ ਵਾਲੇ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਸਾਨੂੰ ਵੀ ਨਿੱਜੀ ਫੰਡ ਦੇ ਤਾ ਬਹੁਤ ਵੱਡੀਆਂ ਗਰੰਟਾਂ ਜਿਹੜੀਆਂ ਦਿੱਤੀਆਂ ਜਾਣਗੀਆਂ।
ਜ਼ਿਲ੍ਹੇ ਦੇ ਵਿੱਚ ਜੀ ਵਜ਼ੀਰ ਕੇ ਖੁਰਦ ਵੀ ਦੇਖੋ ਹੈ ਨਾ, ਸਿੱਖਿਆ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਆਪਣੇ ਜ਼ਿਲ੍ਹੇ ਦਾ ਸਕੂਲ, ਤੇ ਉਸ ਤੋਂ ਬਾਅਦ ਸੀ ਜਿਹੜੀ ਸਿੱਖਿਆ ਕ੍ਰਾਂਤੀ ਹੈ, ਉਹਦੇ 'ਚ ਕਿਵੇਂ ਦੇ ਜਿਹੜੇ ਮਹਿਲ ਕਲਾਂ ਦੇ ਵਿੱਚ ਵੀ ਚੱਲ ਰਹੇ ਨੇ ਕੰਮ?
ਸਿੱਖਿਆ ਕ੍ਰਾਂਤੀ ਨੂੰ ਲੈ ਕੇ ਦੇਖੋ ਪਹਿਲੇ ਵਾਰੀ ਹੋਇਆ, ਅੱਗੇ ਨਾ ਸਰਪੰਚ ਵੀ ਬਹੁਤ ਘੱਟ ਜਾਂਦੇ ਸਰਕਾਰੀ ਸਕੂਲਾਂ, ਕਿਉਂਕਿ ਹੁਣ ਇੱਥੇ ਮੱਧ ਵਰਗੀ ਬੱਚੇ, ਗਰੀਬਾਂ ਦੇ ਬੱਚੇ ਪੜ੍ਹਦੇ ਨੇਗੇ। ਅਤੇ ਐਤਕੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਵੀ ਸਿੱਖਿਆ ਕ੍ਰਾਂਤੀ ਦੇ ਤਹਿਤ ਸਾਰੇ ਐਮ ਐਲ ਏ, ਸਾਰੇ ਮੰਤਰੀ ਸਾਹਿਬਾਨ ਸਕੂਲਾਂ 'ਚ ਰਹਿਣਗੇ। ਅਸੀਂ ਉੱਥੇ ਪੱਕੇ ਇੰਚਾਰਜ ਲਾਤੇ, ਪੱਕੇ ਇੰਚਾਰਜ ਹਲਕੇ ਦੇ ਲਾਤੇ, ਜਿਹੜੇ ਸਕੂਲਾਂ ਦੇ ਵਿੱਚ ਹੀ ਫਰੀ ਜਾਇਆ ਕਰਨਗੇ। ਜਿਹੜੀ ਵੀ ਕੰਮ ਦੀ ਕੋਈ ਡਿਮਾਂਡ ਆ, ਕੋਈ ਘਾਟ ਆ, ਉਹ ਐਮੀਡੀਏਟਲੀ ਪੂਰੀ ਕਰਿਆ ਕਰਨਗੇ। ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਵਿੱਦਿਆ ਨਾਲ ਹੀ ਸਾਰਾ ਕੁਛ ਹੋਣਾ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੇ ਆਖਿਆ ਸੀ, ਵਿੱਦਿਆ ਇੱਕ ਐਸੀ ਚੀਜ਼ ਆ ਵੀ ਸ਼ੇਰਨੀ ਦਾ ਦੁੱਧ ਆ, ਵੀ ਜਿਹੜਾ ਇਹਨੂੰ ਜਿੰਨਾ ਪੀ ਲੂਗਾ ਉਨਾ ਹੀ ਦਹਾੜ ਲੂਗਾ। ਅਤੇ ਐਜੂਕੇਸ਼ਨ ਸਭ ਤੋਂ ਪਹਿਲਾਂ ਲੋਕਾਂ ਨੇ ਬਾਨਵੇਂ ਤਰਾਨਵੇਂ ਸੀਟਾਂ ਤਾਂ ਹੀ ਦਿੱਤੀਆਂ ਨੇ ਜੇ ਐਜੂਕੇਸ਼ਨ ਸਾਡੀ ਐਜੂਕੇਸ਼ਨ ਕਰਕੇ ਅਸੀਂ ਵਾਅਦਾ ਕਰਕੇ ਆਏ ਸੀ, ਸਿਹਤ ਸੇਵਾਵਾਂ ਨੂੰ ਲੈ ਕੇ ਆਏ ਸੀਗੇ। ਇਹ ਸਾਰੀਆਂ ਚੀਜ਼ਾਂ ਅਸੀਂ ਗਰਾਊਂਡ ਲੈਵਲ 'ਤੇ ਲੱਗੇ ਹੋਏ ਹਾਂ।
ਜਿਹੜੀ ਟੀਚਰਾਂ ਦੀ ਘਾਟ ਹੈ ਜੀ, ਉਹ ਕਦੋਂ ਤੱਕ ਪੂਰੀ ਹੋ ਸਕਦੀ ਸਕੂਲਾਂ ਦੇ ਵਿੱਚ? ਕਿਉਂਕਿ ਬਹੁਤ
ਟੀਚਰਾਂ ਦੀ ਸ ਇੱਕ ਪਹਿਲੀ ਗੱਲ ਆ ਵੀ ਸਰਕਾਰ ਆਪਣੇ ਆਪਣੀ ਸਰਕਾਰ ਦੇ ਵਿੱਚ ਤੀਜੀ ਭਰਤੀ ਪਹਿਲੀ ਸਰਕਾਰ ਨੇ ਪੂਰੀ ਵੀ ਕਰ ਲਈ ਹੈ। ਤੀਜੀ ਭਰਤੀ ਆਪਣੀ ਸਰਕਾਰ 'ਚ ਪੂਰੀ ਆ ਗਈ ਹੈ, ਤਨਖਾਹਾਂ ਵਿੱਚ ਵਾਧਾ ਵੀ ਹੋ ਗਿਆ, ਤਿੰਨ ਚਾਰ ਗੁਣਾ ਵਾਧਾ ਵੀ ਕਰਤਾ ਤਨਖਾਹਾਂ 'ਚ। ਜਿਉਂ ਜਿਉਂ ਹੁਣ ਟੀਚਰ ਆਪਣੇ ਦੇਖੋ ਹੁਣ ਇੱਕਦਮ ਤਾਂ ਤਿਆਰ ਨਹੀਂ ਹੁੰਦੇ, ਅਤੇ ਜਿਹੜੀ ਭਰਤੀ ਆ ਉਹ ਕਦੇ ਵੀ ਨਹੀਂ ਰੁਕਦੀ ਹੈਗੀ।
ਬਲਾਕ
ਸਰ, ਵਿਰੋਧੀ ਧਿਰ ਦਾ ਕਹਿਣਾ ਕਿ ਕੱਚੇ ਜਿਹੜੇ ਘਰ ਨਸ਼ਾ ਤਸਕਰੀ ਦੇ ਵਿੱਚ ਢਹੇ ਜਾ ਰਹੇ ਨੇ, ਵੀ ਗਰੀਬਾਂ ਦੇ ਢਾਏ ਜਾ ਰਹੇ ਨੇ, ਵੀ ਵੱਡਿਆਂ ਨੂੰ ਕਦੇ ਹੱਥ ਨਹੀਂ ਪਾਇਆ ਜਾ ਰਿਹਾ ਇਹਦੇ ਸੰਬੰਧ।
ਮੈਂ ਮੈਂ ਕਹਿਣਾ ਜੀ ਸਾਡੇ ਵੀ ਹਲਕੇ ਦੇ ਵਿੱਚ ਇਹ ਚੱਲਦੀ ਆ ਗੱਲ, ਜਿਹੜਾ ਵੀ ਬੰਦਾ ਕੰਮ ਕਰਦਾ ਹੋਇਆ ਭਾਵੇਂ ਉਹ ਸਾਡੀ ਪਾਰਟੀ ਦਾ ਕਿਉਂ ਨਾ ਹੋਵੇ, ਕੋਈ ਵੀ ਨਹੀਂ ਬਖਸ਼ਿਆ ਜਾਊਗਾ। ਤੁਹਾਡੇ ਸਾਰਾ ਪੱਤਰਕਾਰਾਂ ਦੇ ਸਾਹਮਣੇ ਹੋਊਗਾ ਸ਼ੀਸ਼ੇ ਵਾਂਗੂ ਵੀ ਯਾਰ ਆਹ ਕੰਮ ਕਰਦਾ ਸੀ, ਆਹ ਇਹਨੇ ਕੀਤਾ ਵਾ, ਉਹ ਯਾਨੀ ਕਿ ਬਖਸ਼ਿਆ ਨਹੀਂ ਜਾਊਗਾ। ਬਲਡੋਜ਼ਰ ਆ ਜਿਹੜਾ ਸਾਰਿਆਂ 'ਤੇ ਚੱਲੂਗਾ। ਇਸ ਕਰਕੇ ਨਸ਼ੇ ਵਾਲਿਆਂ ਨੂੰ ਬੇਨਤੀ ਹੈ ਵੀ ਉਹ ਉਹਦਾ ਜਾਂ ਤਾਂ ਹਲਕਾ ਛੱਡ ਜਾਣ, ਪੰਜਾਬ ਨੂੰ ਛੱਡ ਜਾਣ, ਨਹੀਂ ਆਉਣ ਵਾਲੇ ਸਮੇਂ 'ਚ ਬਹੁਤ ਮਾੜਾ ਹਾਲ ਹੋਊਗਾ ਉਹਨਾਂ ਦਾ। ਐ ਨਹੀਂ ਪਹਿਲੀਆਂ ਵਾਲੀਆਂ ਸਰਕਾਰਾਂ ਵਾਂਗੂ ਅਸੀਂ ਕੰਮ ਬੰਦ ਕਰ ਦੇਣਾ, ਇਹ ਭਾਵੇਂ ਸਾਨੂੰ ਜਿੰਨਾ ਮਰਜ਼ੀ ਟਾਈਮ ਲੱਗੇ, ਅਸੀਂ ਨਸ਼ਾ ਜਿਹੜਾ ਬੰਦ ਕਰਕੇ ਰਹਾਂਗੇ, ਨੌਜਵਾਨਾਂ ਨੂੰ ਬਚਾਵਾਂਗੇ। ਮੈਂ ਆਪਦੇ ਤੌਰ ਦੇ ਉੱਪਰ ਮੈਂ ਦੋ ਗੱਡੀਆਂ ਲਾਈਆਂ ਨੇਗੀਆਂ, ਜਿਹੜੇ ਲੀਵਰ ਦੇ ਟੈਸਟ ਆ, ਮਹਿੰਗੇ ਟੈਸਟ, ਮੈਂ ਕਹਿਣ ਦਾ ਜਿਹੜਾ ਅੱਠ ਦਸ ਹਜ਼ਾਰ ਦਾ ਟੈਸਟ ਆਉਂਦਾ ਨਾ, ਉਹ ਸਾਰੇ ਫਰੀ ਕਰਕੇ ਦਿੰਦੇ ਆ। ਮੈਂ ਵੀ ਕੱਲ੍ਹ ਕਰਵਾਇਆ, ਸਾਡੇ ਪਿੰਡ ਦੇ ਵਿੱਚ ਕੱਲ੍ਹ ਜਿਹੜਾ ਕੈਂਪ ਲੱਗਿਆ ਸੀਗਾ, ਕੁਝ ਦਿਨ ਪਹਿਲਾਂ ਹਮੀਦੀ ਲੱਗਿਆ ਸੀ, ਹੁਣ ਥੋੜ੍ਹਾ ਜਿਹਾ ਦਸ ਕੁ ਦਿਨ ਅਸੀਂ ਉਹਦਾ ਬੰਦ ਕਰਾਂਗੇ ਵਾਢੀ ਦਾ ਸੀਜ਼ਨ ਕਰਕੇ, ਉਦੋਂ ਬਾਅਦ ਫੇਰ ਆ ਹਰੇਕ ਪਿੰਡ ਦੇ ਵਿੱਚ ਲਾਵਾਂਗੇ। ਅਤੇ ਉਹ ਜਿਹੜੇ ਮੇਰਾ ਕਹਿਣ ਦਾ ਭਾਵ ਕਾਫੀ ਮਹਿੰਗੇ ਟੈਸਟ ਆ, ਜਿਹੜੇ ਨੌਜਵਾਨ ਛੱਡਣੇ ਚਾਹੁੰਦੇ ਆ, ਸਾਡੇ ਪਿੰਡਾਂ ਦੇ ਕੁਛ ਕੁ ਬੱਚੇ ਸੀਗੇ ਜਿਹੜੇ, ਅਸੀਂ ਉਹਨਾਂ ਨੂੰ ਆਖਿਆ ਵੀ ਸਾਡੀ ਪੰਦਰਾਂ ਦਿਨ ਦਵਾਈ ਖਾ ਲਓ, ਜੇ ਨਾ ਅਸਰ ਕਰਿਆ ਜੋ ਮਰਜ਼ੀ ਕਰਿਓ। ਕਹਿਣ ਦਾ ਭਾਵ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੇ ਨਸ਼ਾ ਜਿਹੜਾ ਉਹ ਛੱਡਣ ਦੀ ਤਿਆਰੀ ਕਰ ਚੁੱਕੇ ਨੇ।
Thank you.
Block ਵਿੱਚ ਵੱਡੀ ਪੱਧਰ ਤੇ ਜਿਹੜੀਆਂ ਪੋਸਟਾਂ ਖਾਲੀ ਪਈਆਂ ਨੇ।